ਹੂੰ
ਕੱਢ ਕੇ ਦੇਖਣ ਇਹਨੂੰ ਬਾਹਰ ਜਿੱਦਾਂ ਵੀ ਕੱਢਦੇ ਆ।
ਹੂੰ
ਮਰ ਜਾਣਾ, ਧਮਕੀਆਂ ਦੇਣੇ, ਘੰਟਾ ਪਹਿਲਾਂ ਬਾਹਰ ਆ ਜਾਣਾ।
ਹਾਂ, ਕੱਢਣ ਇਹਨੂੰ ਬਾਹਰ ਜਿਹੜਾ। ਇਹਦੀ ਮਾਂ ਭੈਣ ਨੂੰ ਵੀ ਬੁਲਾਉਂਗੀ ਇੱਥੇ, ਮਾਂ ਭੈਣ ਵੀ ਆਊਗੀ ਇਹਦੀ, ਮਾਂ ਭੈਣ ਵੀ ਆਊਗੀ ਇਹਦੀ।
ਹੂੰ
ਘਰ ਕਿਹੜਾ ਹੈ ਤੇਰਾ ਕੰਜਰਾ?
ਹਾਂ, ਮਾਂ ਭੈਣ ਨੂੰ ਵੀ ਬੁਲਾਵੋ ਇਹਨਾਂ ਨੂੰ।
ਹੂੰ
ਕਿੱਥੇ ਇਹਦੀ ਮਾਂ? ਉਹਨਾਂ ਕਰ ਜੋ ਕਰਨਾ ਕੰਜਰਾ, ਉਹਨਾਂ ਕਰ ਜਾ ਕੇ ਗੋਲੀ ਲੱਗਣਾ।
ਹੁਣ ਅਸੀਂ ਤੇ ਬੱਚਿਆਂ ਨੂੰ ਘਰੋਂ ਕੱਢਣਾ ਵੀ ਮੁਸ਼ਕਲ ਹੋ ਗਿਆ ਸਾਡਾ ਤੇ ਹੁਣ ਜੀ, ਕਿਉਂਕਿ ਇਦਾਂ ਦੇ ਜਿਹੜੇ ਦੇਖੋ ਜੀ ਸ਼ਰੇਆਮ ਜਿਹੜੇ ਬੱਚਿਆਂ ਨੂੰ ਚੱਕਦੇ ਘਰੋਂ ਦੀ।
ਉਹ ਤਾਂ ਮਾਹੌਲ ਹੀ ਨਹੀਂ ਏਦਾਂ।
ਦੇਖੋ ਜੀ, ਲੜਕੀ ਦੀ ਮਾਤਾ ਕੁੱਟ ਰਹੀ ਹੈ ਜੀ ਉਹਨੂੰ, ਪ੍ਰਵਾਸੀ ਨੂੰ।
ਚੰਗਾ ਚੰਗਾ ਮਾਰਾ ਮਾਰਾ ਇਹਨੂੰ ਮਰ ਜਾਣੇ ਨੂੰ। ਦੇਖਦਾ ਦੇਖ ਕਿੱਦਾਂ ਆ ਡੇਲੇ ਪਾੜ ਕੇ।
ਇਹਨਾਂ ਦਾ ਬੱਚਾ ਸੀ, ਇਹਨਾਂ ਦਾ ਬੱਚਾ ਸੀ। ਇਹ ਦੇਖੋ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ। ਦਬਾਬਾ ਚੌਂਕ ਦੇ ਬਿਲਕੁਲ ਨਾਲ ਹੀ ਇਹ ਸਕੂਲ ਹੈਗਾ, ਸਕੂਲ ਦੇ ਨਾਲ ਦੀ ਗਲੀ ਦੇ ਵਿੱਚ, ਦਬਾਬਾ ਚੌਂਕ ਦੇ ਬਿਲਕੁਲ ਨਾਲ ਹੀ ਉੱਥੇ ਦੇਖੋ ਜੀ, ਇਹ ਪ੍ਰਵਾਸੀ ਇੱਕ ਲੜਕੀ ਨਾਲ ਦੁਸ਼ਟ ਕੰਮ ਕਰ ਰਿਹਾ ਸੀ।
ਸਾਡੀ ਕੁੜੀ ਇਹਦੀ
ਮਹੱਲੇ ਵਾਲੇ ਦੇਖੋ ਭਾਰੀ ਹੰਗਾਮਾ, ਇੱਟਾਂ ਚੱਕੀਆਂ ਜਾ ਰਹੀਆਂ, ਕੁੱਟਿਆ ਜਾ ਰਿਹਾ ਜੀ, ਕਿਉਂਕਿ ਪ੍ਰਵਾਸੀ ਨੇ ਦੇਖੋ ਜੀ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਦੁਸ਼ਟ ਕੰਮ ਕੀਤਾ, ਉਸ ਤੋਂ ਬਾਅਦ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ। ਤੇ ਅੱਜ ਦੇਖੋ ਜੀ ਭਾਰੀ ਹੰਗਾਮਾ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਥੱਪੜਾ ਥੱਪੜੀ ਹੋ ਰਹੀ ਹੈ ਜੀ।
ਛੱਡੀਆਂ ਨਾ ਇਹਨੂੰ ਮਰ ਜਾਣੇ ਨੂੰ, ਇਹ ਮਰ ਜਾਣੇ ਨੂੰ ਛੱਡੀਆਂ ਨਾ।
ਰਾਮ ਦੇ ਗੁੰਡੇ ਬਣੇ ਆ ਤੇ ਲੋਕੀ ਬ- ਬੋਲਦੇ ਨਹੀਂ ਹੋਗੇ, ਕੁਛ ਤਾਂ ਬੋਲੋ ਉਹਨਾਂ ਨੂੰ।
ਹੂੰ ਹੂੰ ਇਹ ਪ੍ਰਵਾਸੀ ਹੈ ਜੀ, ਦੇਖੋ ਤਸਵੀਰਾਂ ਦੇ ਵਿੱਚ ਜਿਹੜਾ ਹੁਣ।
ਕੋਈ ਤਾਂ ਸਾਹਿਬ, ਕੋਈ ਤਾਂ ਸਾਹਿਬ ਦੇਵੋ ਉਹਨਾਂ ਨੂੰ। ਅੱਜ ਇਹਨਾਂ ਨੂੰ ਹੋਇਆ, ਕੱਲ ਪੰਜਾਬੀਆਂ ਦਾ ਵੀ ਹੋਊਗਾ, ਕੱਲ ਪੰਜਾਬੀਆਂ ਦਾ ਵੀ ਹੋਊਗਾ।
ਹੂੰ ਆਂਟੀ, ਜਿਹੜਾ ਹੁਸ਼ਿਆਰਪੁਰ ਦੇ ਵਿੱਚ ਉਹ ਪੰਜਾਬੀ ਦੇ ਨਾਲ ਹੀ ਬੱਚੇ ਨਾਲ ਹੋਇਆ ਕੰਮ ਗਲਤ।
ਆ ਵੀ ਉਹਨੂੰ ਉਹਨਾਂ ਵੱਢੋ ਜਿਹਨਾਂ ਨੇ ਕੀਤਾ ਇਹ ਕੰਮ, ਵੱਢੋ ਉਹਨਾਂ ਨੂੰ, ਭਾਵੇਂ ਕੋਈ ਵੀ ਹੋਵੇ, ਭਾਵੇਂ ਅਸੀਂ ਕਿਉਂ ਨਾ ਹੋਈਏ।
ਹੂੰ ਹੂੰ
ਹੈ, ਛੱਡਣਾ ਨਹੀਂ ਚਾਹੀਦਾ ਏਦਾਂ ਦੇ ਬੰਦਿਆਂ ਨੂੰ।
ਛੱਡਣੀ ਨਹੀਂ ਚਾਹੀਦਾ ਇਹਨੂੰ ਮਰ ਜਾਣੇ ਨੂੰ। ਇੱਟ ਮਾਰ ਮਰ ਜਾਣੇ ਦੇ ਚੱਕੇ, ਸਿਰ ਪਾੜ ਦੋ ਇਹਦਾ ਮੋਏ ਦਾ।
ਨਹੀਂ ਲੱਗਣੇ
ਨਾ ਵੇ ਤਾਂ ਰਾਮ ਦਾ ਡੇਲੇ ਪਾੜ ਕੇ ਦੇਖ ਕਿੱਦਾਂ ਦੇਖਣ ਡਿਆ ਆ।
ਕਾਕਾ ਚੂੜਾ ਦੀ ਬਚੂਗਾ ਹੁਣ।
ਕਿਉਂਕਿ ਇਹ ਜੋ ਬਿਹਾਰ ਤੋਂ ਆਂਦੇ, ਕੰਮ ਕਰਨ ਆਂਦੇ ਤੇ ਕਿਥੇ।
ਉਹ ਤੇਰੀ ਬਣ ਮੈਂ ਕਹਿੰਦੀ ਸੀ ਮੇਰੀ ਮੂਵੀ ਨਹੀਂ ਬਣੀ, ਬਣਾ ਇਹੀ ਸੀ ਭਾਜੀ, ਇਹੀ ਸੀ।
ਨਹੀਂ, ਬੋਲੋ ਬੋਲੋ ਤੁਸੀਂ ਆਂਟੀ, ਬੋਲੋ, ਕੋਈ ਨਹੀਂ, ਬੋਲੋ।
ਹਾਂ, ਬੋਲ ਬੋਲ ਦੂਜਾ ਬੋਲ।
ਨਹੀਂ, ਇਹਨਾਂ ਨੂੰ ਦੇਖੋ, ਪ- ਜਿਹੜੇ ਬਈਏ ਗੰਦੇ ਆ ਉਹਨਾਂ ਤਾਂ ਪੰਜਾਬ ਵਿੱਚੋਂ ਕੱਢਣਾ ਚਾਹੀਦਾ ਆ, ਪੰਜਾਬ ਵਿੱਚੋਂ ਕੱਢਣਾ ਚਾਹੀਦਾ, ਇੱਥੇ ਨਹੀਂ ਰੱਖਣਾ ਚਾਹੀਦਾ।
ਹੂੰ ਹੂੰ
ਇਹ ਆਲੇ ਬਈਆਂ ਨੇ ਬਹੁਤ ਗੰਦ ਪਾਤਾ ਇੱਥੇ ਆ ਕੇ, ਬਹੁਤ ਜ਼ਿਆਦਾ ਗੰਦ ਇੱਥੇ ਗੰਦ ਪਾਤਾ।
ਹੂੰ ਕਿਉਂਕਿ ਉੱਥੇ ਤਾਂ ਮਾਹੌਲ ਸ਼ਾਂਤ ਨਹੀਂ ਹੋਇਆ ਹਲੇ, ਤੇ ਇੱਥੇ ਫੇਰ ਦੇਖੋ ਜਲੰਧਰ ਦੇ ਵਿੱਚ ਵੀ ਆਪਣੇ।
ਇੱਥੇ ਨਵਾਂ ਕੰਮ ਫੇਰ ਅੱਜ ਸ਼ੁਰੂ ਹੋ ਗਿਆ ਆ।
ਹੂੰ
ਹੈ, ਇਹ ਥੋੜਾ ਉਹ ਵਿਚਾਰੇ ਬੱਚੇ ਮਾਂ ਪਿਓ ਕਿੱਦਾਂ ਰੋ ਰਹੇ ਜਿਹਨਾਂ ਦਾ ਮੁੰਡਾ ਮਰਿਆ ਆ।
ਹੂੰ
ਹੈ, ਇਹ ਇਹਨੇ ਨਵਾਂ ਕੰਮ ਹੋਰ ਚੰਦ ਚਾੜ ਦਿੱਤਾ ਇੱਥੇ ਪੰਜਾਬ ਵਿੱਚ।
ਹੂੰ
ਨਹੀਂ, ਕੁੜੀ ਇਕੱਲੀ ਘਰ ਸੀਗੀ।
ਬਿਲਕੁਲ ਐਸਐਚਓ ਸਾਹਿਬ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਇਸ ਜਗ੍ਹਾ ਦੇ ਉੱਤੇ ਜਿੱਥੇ ਪ੍ਰਵਾਸੀ ਨੂੰ ਰੰਗੇ ਹੱਥੀਂ ਜਿਹੜਾ ਫੜਿਆ ਹੋਇਆ। ਜੈਨ ਸਾਹਿਬ ਜੀ,
ਚੁੰਨੀ ਲਾਵੋ ਤੁਸੀਂ, ਤੁਸੀਂ ਕਾ ਚੁੰਨੀ ਬੰਨੀ ਡਰਦੇ ਆ ਤੁਸੀਂ? ਅਸੀਂ ਡਰਦੇ।
ਖੋਲ ਦੋ, ਖੋਲ ਦੋ, ਖੋਲ ਦੋ, ਖੋਲੋ।
ਖੋਲੋ ਖੋਲੋ ਚੁੰਨੀ। ਹਾਂ, ਚੁੰਨੀ ਕਾਹਤੋਂ ਬੰਨੀ
ਬਿਲਕੁਲ ਐਸਐਚਓ ਸਾਹਿਬ ਜਿਹੜੇ ਕਾਬਿਲ ਅਫਸਰ ਜਿਹੜੇ ਪਹੁੰਚ ਚੁੱਕੇ ਇੱਥੇ ਮੌਕੇ ਤੇ, ਜਿਹੜਾ ਉਹਨੂੰ ਫੜਿਆ ਹੋਇਆ।
ਆ? ਕਰੋ ਵੀਡੀਓ ਬਣਾਵੋ ਉਹਨਾਂ ਦੀ।
ਬਣਾਈਏ ਬਣਾਈਏ ਜੀ।
ਹਾਂ,
ਨਹੀਂ, ਕੋਈ ਨਹੀਂ, ਬਾਈਟ ਤੇ ਕੀਤੀ ਉਹਨਾਂ ਦੀ, ਬਾਈਟ ਤੇ ਕਰਨੀ ਪੈਣੀ ਸੀ ਨਾ।
ਹੂੰ
ਭਾਈ, ਜਿਹੜੇ ਮਕਾਨ 'ਚ ਰਹਿੰਦੇ ਉਹਨਾਂ ਤੇ ਵੀ ਕੰਪਲੇਂਟ ਹੋਣੀ ਚਾਹੀਦੀ ਨਾਲ। ਇਹ ਵੀ ਸੋਚ ਕੇ ਦੇਖੋ।
ਸਰ, ਉਹ ਤੇ ਨਾ ਮੌਕੇ ਤੇ ਕਹਿ ਰਿਹਾ, ਕਹਿੰਦਾ ਕਿ ਮੈਂ ਇੱਕ ਘੰਟੇ ਤੇ ਬਾਹਰ ਆ ਜਾਣਾ ਜੀ। ਉਹ ਤੇ ਸਾਡੇ ਆਮ ਕਹਿ ਰਿਹਾ ਜੀ, ਹੁਣੇ ਹੀ ਕਹਿ ਰਿਹਾ, ਉਹ ਤੇ ਕਹਿ ਰਿਹਾ ਜੀ।
ਉਹ ਯਾਰ, ਇਦਾਂ ਹੁੰਦਾ?
ਹੂੰ
ਇਹ ਇਹ ਬਿਲਕੁਲ ਨਹੀਂ ਇਦਾਂ ਹੋ ਸਕਦਾ।
ਹੂੰ
ਸਰ, ਮੈਂ ਮੌਕੇ ਤੇ ਹੀ ਹਾਂ ਸਰ, ਬੰਦਾ ਫੜਿਆ ਹੋਇਆ ਸਰ।
जी, बच्ची वहां से आए रास्ते में रास्ता हाथ से पकड़ कर ला के बोला कि चलो अपना कमरा, ठीक है।
ਅੰਕਲ, ਥੱਲੇ ਕਰਿਓ ਮਾੜਾ ਜਿਹਾ।
मैं उसको, मेरे बच्ची है जनानी नौ साल की, मैं कुड़ी है, ठीक है।
ਇੱਥੋਂ ਇਹਨੂੰ ਕੱਢਣ ਲੱਗਿਆ ਸਰ, ਇੱਧਰੋਂ ਮੈਂ ਥਾਣੇ ਲਈ ਚੱਲਾ, ਇੱਧਰੋਂ ਕੱਢ ਕੇ।
मेरे बच्चे बताओ, चार साल के मुंडी में उसका गलत काम किया था हाँ?
ਤੈਨੂੰ ਕਿਹਨੇ ਕਿਹਾ ਸੀ ਲੈ ਕੇ?
हाँ? नहीं, बच्ची मोहल्ले की है, मैं भूल गई रास्ता तो ले आए, क्या मैं गलती किया?
ਤੈਨੂੰ ਕਿਹਨੇ ਤੈਨੂੰ ਕਿਹਨੇ ਤੈਨੂੰ ਕਿਹਨੇ ਕਿਹਨੇ ਤੈਨੂੰ ਕਿਹਨੇ ਕਿਹਾ ਸੀ? ਕਿਹਨੇ ਕਿਹਨੇ ਕਿਹਾ ਸੀ? ਕਿਹਨੇ ਕਿਹਾ ਸੀ?
ਕਮਰੇ ਕਿੱਦਾਂ ਲੈ ਗਿਆ ਕੁੜੀ ਨੂੰ?
ਕਿਹਨੇ ਕਿਹਾ?
ਕਮਰੇ ਕਿੱਦਾਂ ਲੈ ਗਿਆ ਕੁੜੀ ਨੂੰ?
ਕਿਹਨੇ ਕਿਹਨੇ ਕਿਹਾ ਸੀ?
बाबूजी तो मैं, मैं लड़की लड़का कमरे हैं, ठीक है।
ਕਿਹਨੇ ਕਿਹਾ ਸੀ ਜਾਣ ਨੂੰ? ਨਹੀਂ, ਆਪ ਭਾਈ ਭਾਈ ਆਪਣੇ ਕਮਰੇ ਕਿਉਂ ਲੈ ਕੇ ਆਪਣੇ ਕਮਰੇ ਕਿਉਂ ਲੈ ਕੇ ਆਪਣੇ ਕਮਰੇ ਕਿਉਂ ਲੈ ਕੇ ਗਏ?
ਭਾਈ, ਸਾਨੂੰ ਗੱਲ ਕਰਨ ਦੋ ਮਾੜੇ ਜੀ।
मैं लेकर आया अपने कमरे, ठीक है। लड़की को बोला, अपने लड़की से बोला कि बेटा ये भूल गए ना,
तुम्हारी तुम्हारा सुन,
नहीं, तेरा क्या मतलब था कि लड़की को लेके जाने के लिए?
इसको कमरे खोल रहा, ठीक है। तो बाबूजी रास्ते में बच्ची मोहल्ले की है, जानती है, छूट गई, ठीक है।
तुम्हारी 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 रिश्तेदार थी क्या? तुम्हारी तुम्हारी रिश्तेदार थी क्या?
ਨਹੀਂ, ਬਿਲਕੁਲ ਦੇਖੋ ਜੀ, ਐਸਐਚਓ ਸਾਹਿਬ ਨੇ ਜਿਹੜਾ ਉਹਨੂੰ ਫੜ ਲਿਆ ਮੌਕੇ ਤੇ, ਬਿਲਕੁਲ ਲੈ ਕੇ ਜਾਇਆ ਜਾ ਰਿਹਾ ਜੀ ਉਹਨੂੰ।
ਲਓ ਨਾ,
ਬਿਲਕੁਲ ਦੇਖੋ ਜੀ, ਪ੍ਰਵਾਸੀ ਦੇਖੋ, ਪ੍ਰਵਾਸੀ ਜਿਹੜੇ ਮਾਹੌਲ ਖਰਾਬ ਕਰ ਰਹੇ ਜੀ। ਜਲੰਧਰ ਸ਼ਹਿਰ ਦਾ ਵੀ ਹੁਣ ਮਾਹੌਲ ਖਰਾਬ ਕਰਨ ਲੱਗੇ ਸੀ। ਮੌਕੇ ਤੇ ਐਸਐਚਓ ਸਾਹਿਬ ਪਹੁੰਚ ਚੁੱਕੇ ਆ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬੰਦਾ ਛੋਟੀ ਜਿਹੀ ਬੱਚੀ ਦੇ ਨਾਲ ਆਰੋਪ ਹੈਗਾ ਕਿ ਇਹ ਉਹਨੂੰ ਆਪਣੇ ਘਰ ਲੈ ਕੇ ਜਾ ਰਿਹਾ ਸੀਗਾ।
ਦੁਸ਼ਟ ਕੰਮ ਕਰਨ ਨੂੰ ਜਿਹੜਾ,
ਤਸਵੀਰਾਂ ਦੇਖ ਰਹੇ ਹੋ ਤੇ ਐਸਐਚਓ ਸਾਹਿਬ ਖੁਦ ਮੌਕੇ ਤੇ ਆਏ ਹੋਏ ਨੇ, ਯਾਦਵਿੰਦਰ ਸਿੰਘ ਜੀ, ਰਾਣਾ ਸਾਹਿਬ ਆਏ ਹੋਏ ਨੇ। ਉਹ ਦੇਖ ਸਕਦੇ ਹੋ ਤੁਸੀਂ, ਇਹਨੂੰ ਬੰਦੇ ਨੂੰ ਕਾਬੂ ਕਰਕੇ ਪੁਲਿਸ ਆਪਣੇ ਨਾਲ ਲੈ ਕੇ ਜਾ ਰਹੀ ਹੈ। ਤਸਵੀਰਾਂ ਦੇਖ ਰਹੇ ਹੋ ਗਰਾਊਂਡ ਰਿਪੋਰਟ ਸਤਾਈ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਇਆ ਜਾ ਰਿਹਾ ਹੈ।
ਬਿਲਕੁਲ ਦੇਖੋ ਜੀ, ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਆ।
ਪ੍ਰਵਾਸੀ ਨੂੰ ਦੇਖੋ ਜੀ, ਐਸਐਚਓ ਸਾਹਿਬ ਲੈ ਕੇ ਜਾ ਰਹੇ।
ਉਹ ਧਿਆਨ ਨਾਲ, ਧਿਆਨ ਨਾਲ ਬਾਈ।
ਸਰ, ਕੀ ਮਾਮਲਾ ਕੀ ਹੈ ਸਰ?
बाबूजी।
ਸਰ, ਬਾਈਟ ਦੇ ਦਿਓ ਉੱਥੇ ਮਾੜਾ ਜੀ।
ਪਤਾ ਲੱਗਾ, ਮੈਂ ਕੋਰਟ 'ਚ ਹੀ, ਕੋਰਟ 'ਚੋਂ ਜਦੋਂ ਐਵੀਡੈਂਸ ਖਤਮ ਹੋਈ ਤਾਂ ਮੈਨੂੰ ਇਮੀਡੀਏਟਲੀ ਪਤਾ ਲੱਗਾ ਕਿ ਕੋਈ ਪ੍ਰਵਾਸੀ ਇੱਕ ਬੱਚੀ ਨੂੰ ਚੱਕ ਕੇ
ਅੱਛਾ ਜੀ ਜੀ ਸਰ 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 ਇੱਕ ਸੈਕਿੰਡ।
ਸਰ, ਦੋ ਮਿੰਟ ਰੁਕ ਜਾਓ, ਉਹ ਲੈ ਜਾਣਗੇ ਸਰ।
ਜੀ ਜੀ ਸਰ, ਜੀ ਸਰ ਜੀ।
ਹਾਂਜੀ ਸਰ।
ਆ, ਮੈਂ ਇਮੀਡੀਏਟਲੀ ਕੋਰਟ 'ਚੋਂ ਵਾਪਸ ਆਇਆ, ਮੈਨੂੰ ਪਤਾ ਲੱਗਾ ਕਿ ਕੋਈ ਪ੍ਰਵਾਸੀ ਬੱਚ- ਛੋਟੀ ਜਿਹੀ ਬੱਚੀ ਹੈ ਜੇ, ਮੈਨੂੰ ਏਜ ਨਹੀਂ ਪਤਾ ਉਹਦੀ, ਉਹਨੂੰ ਚੱਕ ਕੇ ਉਧਰ ਕੋਈ ਉਹਦੇ ਨਾਲ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਬਲਿਕ ਨੇ ਫੜਿਆ ਉਹਨੂੰ।
ਹੂੰ
ਇਮੀਡੀਏਟਲੀ ਇੱਕ ਸੌ ਬਾਰਾਂ ਤੇ ਕਾਲ ਆਈ, ਮੇਰਾ ਡਿਊਟੀ ਅਫਸਰ ਪਹੁੰਚਿਆ। ਮੈਨੂੰ ਉੱਥੇ ਪਤਾ ਲੱਗਾ ਕੋਰਟ ਚੋਂ ਕੋਰਟ ਚੋਂ ਇਮੀਡੀਏਟਲੀ ਮੈਂ ਆ ਗਿਆ ਰਸ਼ ਕਰਕੇ।
ਹੂੰ
ਹੁਣ ਜਾ ਕੇ ਮਾਮਲਾ ਪੂਰੀ ਤਰ੍ਹਾਂ ਚੈੱਕ ਕਰ ਲੈਂਦੇ ਆ।
ਠੀਕ ਹੈ, ਠੀਕ ਹੈ ਸਰ, thank.
ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ ਸਾਹਿਬ ਜੀ।
ਹਾਂ ਸਰ, ਗੱਲ ਕਰਿਓ।
ਜਿਨ੍ਹਾਂ ਦੇ ਕਿਰਾਏ ਤੇ ਰਹਿੰਦੇ ਆ, ਉਹਨਾਂ ਦੇ ਵੀ ਐਕਸ਼ਨ ਆਉਣਾ ਚਾਹੀਦਾ।
ਓਕੇ ਓਕੇ ਓਕੇ
ਉਹ ਪਹਿਲੇ ਭੱਜ ਗਏ ਘਰ ਛੱਡ ਕੇ।
ਅੱਛਾ, ਉਹ ਦੌੜ ਗਏ ਜਿੱਥੇ ਰਹਿ ਰਹੇ ਸੀ ਪ੍ਰਵਾਸੀ?
ਹਾਂ, ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਨਾਲ।
ਹੂੰ
ਤੇ ਉਹ ਬਾਹਰ ਨਹੀਂ ਨਿਕਲੇ।
ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ
ਅੱਛਾ, ਬਾਹਰ ਹੀ ਨਹੀਂ ਨਿਕਲੇ।
ਹਾਂਜੀ, ਇੱਥੋਂ ਦੌੜ ਰਿਹਾ ਸੀ ਲੈ ਕੇ ਲੜਕੀ
ਜਿੰਨੇ ਜਿਨ੍ਹਾਂ ਨੇ।
ਹੂੰ ਹੂੰ ਬੋਲੋ ਬੋਲੋ।
ਨੂੰ। ਇੱਥੋਂ ਦੌੜ ਰਿਹਾ ਸੀ ਉਹ ਕਾਂਡ ਕਰਕੇ ਤੇ ਇੱਕ ਰਾਜਾ ਬੈਂਕਾਂ ਵਾਲਾ ਰਾਜਾ ਵਾ, ਉਹ ਪਕੜ ਕੇ ਜਾ ਰਿਹਾ ਸੀ।
ਇੱਕ ਮਿੰਟ, ਬਾਹਰ ਆਜੋ, ਬਾਹਰ ਬਾਹਰ। ਆ ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਇਹ ਦਬਾਬਾ ਚੌਂਕ ਦੇ ਨਜ਼ਦੀਕ ਹੀ ਜਿਹੜਾ ਇਹ ਦੇਖੋ ਜੀ, ਮੌਕੇ ਤੇ ਪ੍ਰਵਾਸੀ ਨੂੰ ਹੁਣ ਫੜ ਲਿਆ ਜੀ, ਕਿਉਂਕਿ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਵਧੇ ਹੋਏ ਆ, ਸ਼ਰੇਆਮ ਜਿਹੜੇ ਇਦਾਂ ਦਾ ਕਾਂਡ ਕਰਦੇ ਬੱਚਿਆਂ ਦੇ ਨਾਲ। ਪਰ ਹੁਣ ਦੇਖੋ ਜੀ, ਇੱਕ ਮਿੰਟ, ਉਧਰ ਜਾਣਾ ਪੈਣਾ।
ਵੱਡੇ ਭਾਈ ਦੇਖਿਓ, ਵੱਡੇ ਭਾਜੀ, ਵੱਡੇ ਭਾਜੀ ਮਾੜਾ ਦੇਖਿਓ ਯਾਰ।
ਭਾਈ, ਮਹੱਲਾ ਪਹੁੰਚਿਆ ਸਾਰਾ ਉੱਥੇ ਤੁਹਾਡੇ ਨਾਲ।
ਵੱਡੇ ਭਾਈ ਦੇਖਿਓ, ਵੱਡੇ ਭਾਈ ਦੇਖਿਓ।
ਪਈ ਹੈ। ਇਹ ਕਹਿ ਰਿਹਾ ਮੈਂ ਇੱਕ ਘੰਟੇ ਬਾਅਦ ਪੁਲਿਸ ਤੋਂ ਛੁੱਟ ਕੇ ਵਾਪਸ ਆਉਂਗਾ ਤੇ ਤੁਹਾਡੇ ਬੱਚਿਆਂ ਨਾਲ ਕਾਂਡ ਕਰਕੇ ਜਾਊਂਗਾ।
ਸਾਰੇ ਇਹੋ ਹੀ ਕਹਿੰਦੇ ਹੁੰਦੇ ਆ, ਜਾਂ ਆਉਂਦਾ ਨਹੀਂ ਵਾਪਸ।
ਹਾਂਜੀ,
ਹੂੰ
Thank you.
ਤੇ ਈਸ਼ਵਰ ਨੂੰ ਵੀ ਕਰਾ ਦਿਓ ਅੰਦਰ, ਕਰਾਓ ਪਰਚਾ ਈਸ਼ਵਰ ਤੇ, ਈਸ਼ਵਰ ਦਾ ਨਾਮ ਲੈਂਦਾ।
ਸਰ, ਕੀ ਕਹਿ ਰਹੇ ਸੀ? ਇੱਕ ਘੰਟੇ ਤੱਕ ਫਿਰ ਬਾਹਰ ਆ ਜਾਣਾ ਜੀ?
ਕਹਿੰਦਾ ਮੈਂ ਇੱਕ ਘੰਟੇ ਤੱਕ ਬਾਹਰ ਆਊਂਗਾ, ਪੁਲਿਸ ਵਾਲੇ ਕੋਲ ਭੇਜੋ, ਮੈਂ ਇੱਕ ਘੰਟੇ ਥਾਣੇ ਭੇਜੋ, ਇੱਕ ਘੰਟੇ ਤੱਕ ਬਾਹਰ ਆਊਂਗਾ ਵਾਪਸ ਮੈਂ।
ਹੂੰ ਸਰ, ਕਿੱਦਾਂ ਦੇਖਦੇ ਹੋ ਕਿ ਹੌਸਲੇ ਇਹਨਾਂ ਦੇ ਵਧੇ ਪਏ ਆ ਜੀ ਇਹ?
ਸਰ ਜੀ ਦੇਖੋ, ਅਗਲੇ ਅਗਲਾ ਸ਼ਰੇਆਮ ਕਹਿੰਦਾ ਜੀ ਪਤਾ ਨਹੀਂ ਕਿਹੜੀ ਫੈਕਟਰੀ ਦਾ ਨਾਮ ਲੈ ਲਿਆ ਜੀ ਆਪਣਾ, ਮੈਨੂੰ ਬੁਲਾਓ, ਮੈਂ ਮਾਲਕ ਆਏਗਾ, ਮੈਨੂੰ ਛੁਡਾ ਕੇ ਲੈ ਕੇ ਜਾਏਗਾ, ਮੈਂ ਵਾਪਸ ਆਊਂਗਾ ਫੇਰ ਦੁਬਾਰਾ।
ਹੂੰ ਹੂੰ ਹੂੰ
ਇੱਦਾਂ ਦੀ ਗੱਲਾਂ ਕਰ ਰਹੀ ਇਹ।
ਹੂੰ
ਇਹਨਾਂ ਦੇ ਹੌਸਲੇ ਦੇਖੋ ਹੁਣ ਕਿੱਦਾਂ ਵਧੇ, ਕਿੱਦਾਂ ਨਹੀਂ ਵਧੇ, ਇਹ ਇਹਨਾਂ ਨੂੰ ਪਤਾ ਜੇ ਪੁਲਿਸ ਜਾਂਦੀ ਹੈ, ਇਹ ਜਾਂਦੇ ਆ ਜੀ।
ਹੂੰ
ਜਿਹੜਾ ਸਾਹਿਬ ਕਹਿ ਰਿਹਾ ਜੀ ਅੱਠ ਨੰਬਰ ਥਾਣੇ ਮੈਨੂੰ ਭੇਜੋ, ਮੈਂ ਵਾਪਸ ਆਊਂਗਾ।
ਸਰ, ਉੱਦਾਂ ਕਿੱਦਾਂ ਦੇਖਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ ਜਿਹੜਾ ਇਦਾਂ ਦੇ ਬ- ਪ੍ਰਵਾਸੀਆਂ ਨੇ ਜਿਹੜਾ ਕੀਤਾ ਇਦਾਂ ਦਾ ਕੰਮ, ਉਸ ਤੋਂ ਬਾਅਦ ਹੁਣ ਦੇਖੋ ਜਲੰਧਰ ਨੂੰ ਟਾਰਗੇਟ ਬਣਾਇਆ ਜਾ ਰਿਹਾ ਸੀ।
ਸਰ ਜੀ ਦੇਖੋ ਜੀ, ਪੁਲਿਸ ਆਪੇ ਕਹਤੇ ਤੁਸੀਂ ਜੋ ਕਰਨਾ ਕਰ ਲਓ, ਪੰਦਰਾਂ ਮਿੰਟਾਂ ਨਾ ਖਾਲੀ ਕਰਾਇਆ ਤਾਂ ਅਗਲ ਕਰ ਲਓ।
ਹੂੰ ਹੂੰ
ਇਹ ਸਾਰੀ ਪੁਲਿਸ ਦੀ ਸ਼ੈ ਜੀ ਸਾਰੀ। ਇਹ ਇਹ ਹੁਣ ਲੈ ਕੇ ਗਏ ਆ, ਇਹ ਤੁਹਾਨੂੰ ਫੇਰ ਇੱਕ ਦਿਨ ਤੱਕ ਇੱਥੇ ਹੀ ਮਿਲੂਗਾ ਬੰਦਾ ਇਹ ਇੱਥੇ ਮਿਲੂਗਾ।
ਹੂੰ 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 ਤੱਦੇ ਹੌਸਲੇ ਖੁੱਲੇ ਇਹਨਾਂ ਦੇ।
ਸਰ ਜੀ ਦੇਖੋ, ਨਾ ਮਾਲਕ ਮਕਾਨ ਬਾਹਰ ਆਇਆ ਇਹਨਾਂ ਦਾ, ਠੀਕ ਆ, ਮਾਲਕ ਮਕਾਨ ਕਿਰਾਇਆ ਲੈਣ ਵਾਸਤੇ ਮਾਲਕ ਮਕਾਨ ਆਵੇ, ਠੀਕ ਹੈ ਨਾ, ਤੇ ਆਹੀ ਆਹੀ ਕੰਮ ਕਰਨਾ ਸਾਰਾ ਮਹੱਲਾ ਅੱਗੇ ਆਵੇ।
ਹੂੰ ਹੂੰ ਹੂੰ
ਮਾਲਕ ਮਕਾਨ ਦੋ ਘੰਟੇ ਹੋ ਗਏ ਪੂਰਾ ਜੀ, ਮਾਲਕ ਮਕਾਨ ਬਾਹਰ ਨਹੀਂ ਆਇਆ।
ਹੂੰ
ਪੰਦਰਾਂ ਤੋਂ ਵੀਹ ਭਈਏ ਰਹਿੰਦੇ ਉਹਨਾਂ ਦੇ ਉਹਨਾਂ ਦੇ ਮਕਾਨ ਦੇ ਵਿੱਚ, ਕੋਈ ਕਾਰਵਾਈ ਨਹੀਂ ਉਹਨਾਂ ਤੇ, ਕੋਈ ਕੁਛ ਨਹੀਂ।
ਹੂੰ ਹੂੰ ਆਈਡੀ ਪ੍ਰੂਫ ਵੀ ਨਹੀਂ ਕੋਈ ਲਿੱਤਾ ਹੋਣਾ ਮੇਰੇ ਹਿਸਾਬ ਨਾਲ ਕੋਈ ਇਦਾਂ ਦਾ ਜੇ, ਕਿਉਂਕਿ ਏਦਾਂ ਹੀ ਧੱਕੀ ਜਾ ਰਹੇ ਪ੍ਰਵਾਸੀ।
ਇਹ ਤਾਂ ਉਹਨਾਂ ਨੂੰ ਪਤਾ ਕੁਛ ਨਹੀਂ। ਨਾ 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 ਨਾ, ਏਦਾਂ ਹੀ ਏਦਾਂ ਹੀ ਭਾਈ, ਏਦਾਂ ਹੀ ਜਾ ਕੇ ਘਰ ਦੇਖੋ ਉਹਨਾਂ ਜਾ ਕੇ, ਨਾ ਪੁਲਿਸ ਗਈ, ਨਾ ਪੁਲਿਸ ਗਈ ਹੈ, ਨਾ ਮੀਡੀਆ ਗਈ ਹੈ, ਠੀਕ ਹੈ ਨਾ।
ਹੂੰ
ਉਹਨੇ।
ਹੂੰ ਹੂੰ ਆ ਬਿਲਕੁਲ ਪੂਰਾ ਮਹੱਲਾ ਨਿਵਾਸੀ ਦੇਖ ਸਕਦੇ ਹੋ। ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਇਦਾਂ ਦਾ ਮਾਹੌਲ ਜਿਹੜਾ ਹੁਣ ਪਹਿਲਾਂ ਹੁਸ਼ਿਆਰਪੁਰ ਨੂੰ ਟਾਰਗੇਟ, ਹੁਣ ਜਲੰਧਰ ਉੱਤੇ ਇਦਾਂ ਦਾ, ਕਿਉਂਕਿ ਜੇ ਉਹਦੀ ਮਾਂ ਨੇ ਨਾ ਦੇਖਿਆ ਹੁੰਦਾ ਤੇ ਉਹਦੇ ਕੰਮ ਕਰ ਚੁੱਕਾ ਸੀ ਆਪਣੇ ਬੱਚੇ ਦੇ ਨਾਲ ਗਲਤ ਕੰਮ।
ਤੁਸੀਂ ਫਿਕਰ ਨਾ ਕਰੋ ਜੀ, ਜੇ ਹੁਸ਼ਿਆਰਪੁਰ ਚ ਕੱਢਣੇ ਸ਼ੁਰੂ ਕਰਤੇ ਨਾ, ਇਹ ਪੰਜਾਬ ਸਾਰਾ ਆਪਣਾ ਹੀ ਆ, ਹੁਣ ਫਿਕਰ ਨਾ ਕਰੋ।
ਹੂੰ ਹੂੰ ਹੂੰ
ਆ ਜਲੰਧਰ ਚ ਹੁਣ ਆ ਗਿਆ ਵਾ। ਇਹ ਆਪਣੇ ਬੱਚੇ ਨਹੀਂ ਛੱਡਣ ਦੇ ਤੇ ਸਾਡੇ ਕਿੱਥੋਂ ਛੱਡ ਦੂਗੇ?
ਹੂੰ
ਇਹ ਹੁਣ ਆਪਾਂ ਪਹਿਲ ਕਰ ਲਈ ਸ਼ੁਰੂ ਇਸ ਏਰੀਏ 'ਚ, ਆਪਣੇ ਭਰਾ ਸਾਰੇ ਆਪਣੇ ਹੀ ਆ।
ਹੂੰ ਉਹ ਤਾਂ ਕਹਿ ਰਿਹਾ, ਕਹਿੰਦਾ ਮੈਂ ਪਾਣੀ ਪਿਆਉਣ ਲਈ ਲੈ ਕੇ ਜਾ ਰਿਹਾ ਸੀ ਉਹਨੂੰ, ਕਹਿੰਦਾ ਘਰੇ ਬੱਚੇ ਨੂੰ, ਕਹਿੰਦਾ ਅੱਗੇ ਵੀ ਮੈਂ ਉਹਨੂੰ ਮਹੱਲੇ ਦੇ ਤਾਂ ਕਰਕੇ ਲੈ ਕੇ ਜਾ ਰਿਹਾ ਸੀ।
ਇਹ ਤੇ ਇਹ ਤੇ ਦੇਖੋ ਜਾਂ ਪ੍ਰਮਾਤਮਾ ਜਾਣਦਾ ਉਹ। ਇਹ ਤੇ ਹੁਣ ਜਦੋਂ ਇਹਦਾ
ਪਰ ਮਾਂ ਕਹਿ ਰਹੀ, ਕਹਿੰਦੀ ਮੈਂ ਬਾਥਰੂਮ ਚੋਂ ਦੇਖਿਆ ਉਹਨੂੰ, ਆਪ ਕੱਢਿਆ ਕਹਿੰਦੇ ਉਸ ਵੇਲੇ ਉਹਨੂੰ।
ਇਹ ਹੁਣ ਉਹਦਾ ਮੈਡੀਕਲ ਹੋਊਗਾ ਬੱਚੇ ਦਾ, ਉਸ ਤੋਂ ਬਾਅਦ ਪੁਸ਼ਟੀ ਕਰਾਂਗੇ।
ਹੂੰ
ਬਾਕੀ ਬੱਚਾ ਠੀਕ ਆ, ਪਬਲਿਕ ਵੱਲੋਂ ਦੱਸਿਆ ਗਿਆ ਵਾ, ਲੇਕਿਨ ਅਸੀਂ ਇੱਕ ਭਰਾਵਾਂ ਨੂੰ ਕਹਿਤਾ ਵਾ, ਇਸ ਏਰੀਆ ਦੇ ਵਿੱਚ ਪ੍ਰੀਤਨਗਰ ਬਸਤੀ ਭੂਰੇ ਖਾਂ ਪੈਂਦਾ ਵਾ।
ਹੂੰ ਹੂੰ
ਅਸੀਂ ਇੱਥੋਂ ਆਪਣੇ ਆਪਣੇ ਵਾਰਡਾਂ ਚੋਂ ਪ੍ਰਵਾਸੀ ਤੇ ਕੁਆਟਰ ਖਤਮ ਕਰਨੇ ਹੋ।
ਹੂੰ
ਅੱਸੀ ਕੁਆਟਰ, ਚਾਲੀ ਕੁਆਟਰ ਮੈਂ ਸਾਰੇ ਖਾਲੀ ਕਰਾਉਣੇ।
ਅੱਛਾ, ਖਤਮ ਕਰ। ਹੂੰ
ਐਮਐਲਏ ਸਾਹਿਬ ਦਵੇ ਨਾ ਦਵੇ, ਮੈਨੂੰ ਫਰਕ ਨਹੀਂ ਪੈਂਦਾ।
ਹੂੰ ਹੂੰ
ਸਾਨੂੰ ਕੋਰਟ ਜਾਣਾ ਪਵੇ, ਜਿੱਥੇ ਜਾਣਾ ਪਏ ਸਹਾਰਾ ਲਵਾਂਗੇ, ਲੇਕਿਨ ਕੁਆਟਰ ਇਹ ਮਹੱਲਿਆਂ ਚੋਂ ਖਤਮ ਕਰਾਂਗੇ, ਕਿਉਂਕਿ ਜੇ ਅਸੀਂ ਆਪ ਨਾ ਇਹਨਾਂ ਨੂੰ ਕੱਢਿਆ ਤੇ ਇਹਨਾਂ ਨੇ ਸਾਡੇ ਬੱਚੇ ਕੱਢਣੇ ਹੀ ਕੱਢਣੇ ਆ ਜੀ।
ਹੂੰ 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 ਅ, ਬਿਲਕੁਲ ਉਹ ਦੇਖ ਸਕਦੇ ਹੋ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ ਭੂਰੇ ਖਾਨ ਬਸਤੀ ਦੇ ਵਿੱਚ ਜਿੱਥੇ ਹੁਣ ਪ੍ਰਵਾਸੀਆਂ ਨੂੰ ਜਿਹੜਾ ਕੱਢਿਆ ਜਾਏਗਾ, ਕਿਉਂਕਿ ਪ੍ਰਵਾਸੀਆਂ ਹੀ ਵੇਲੇ ਵੱਲੋਂ ਜਿਹੜਾ ਗਲਤ ਕੰਮ ਜਿਹੜਾ ਕੀਤਾ ਜਾ ਰਿਹਾ। ਲੋਕ ਸਾਰੇ ਦੇਖੋ ਜੀ, ਮਹੱਲਾ ਨਿਵਾਸੀ ਜਿਹੜੇ ਕਾਫੀ ਵਿਰੋਧ ਕਰ ਰਹੇ, ਕਿਉਂਕਿ ਛੋਟੇ ਬੱਚੇ ਦੇ ਨਾਲ ਜਿਹੜਾ ਇੱਕ ਅ, ਦੁਸ਼ਟ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਪੂਰਾ ਮਹੱਲਾ ਦੇਖੋ ਵਿਰੋਧ ਕਰ ਰਿਹਾ ਜੀ।
ਦਸ ਦਸ ਭਈਏ ਨਾਲ ਲੈ ਕੇ ਆਉਂਦੇ ਆ।
ਲੈ ਕੇ ਆਉਂਦੇ ਇੱਥੇ।
ਪੰਜਾਬੀਆਂ ਮੁੰਡਿਆਂ ਨੂੰ ਤਾਂ ਕੰਮ ਨਹੀਂ ਮਿਲਦੇ, ਉਹ ਵਿਚਾਰੇ ਬਾਹਰ ਧੱਕੇ ਖਾਂਦੇ ਡਬਈਆਂ 'ਚ, ਤੇ ਭਈਆਂ ਨੇ ਇੱਥੇ ਕਮਾ ਕਮਾ ਕੇ ਪੈਸਾ ਤੇ ਉੱਧਰ ਜਾ ਕੇ ਕੋਠੀਆਂ ਪਾਈਆਂ,
ਭਈਆਂ ਨਾ ਆ ਕੇ ਤੇ ਫੈਕਟਰੀਆਂ ਖੋਲ ਲਈਆਂ ਮਰ ਜਾਣਿਆਂ ਨੇ।
ਹੂੰ
ਨਾਲੇ ਬੱਚੇ ਪੰਜਾਬੀਆਂ ਦੇ ਲੁੱਟਦੇ ਕੁੱਟਦੇ ਆ।
ਹਾਂ, ਗਲਤ ਕੰਮ ਕਰਦੇ ਆ ਉਹਨਾਂ ਦੇ ਨਾਲ,
ਹੂੰ
ਗਲਤ ਕੰਮ ਹੋਏ ਆ।
ਗਲਤ ਕੰਮ ਕਰਦੇ ਆ ਪੁੱਤ। ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਬਸ।
ਹੂੰ
ਹਾਂ, ਇੰਨੀ ਮਿਹਰਬਾਨੀ ਕਰੋ ਤੁਸੀਂ।
ਪੰਜਾਬ ਦੀ ਹਾਲਤ ਖਰਾਬ ਕੀਤੀ ਇਹਨਾਂ ਨੇ ਆਣ ਕੇ ਸਾਰਿਆਂ ਜਣਿਆਂ ਨੇ ਰਲ ਕੇ।
ਆ ਇੱਥੋਂ। ਹਾਂ, ਸਹੀ ਗੱਲ ਹੈ ਨਾ।
ਹੂੰ
ਤੇ ਉੱਧਰ ਹੈ ਨਹੀਂ ਕੁਛ ਵੀ ਇਹਨਾਂ ਵਾਸਤੇ, ਇੱਧਰ ਪੰਜਾਬ ਚ ਆਉਂਦੇ, ਪੰਜਾਬ ਦੇ ਮੁੰਡਿਆਂ ਨੂੰ ਕੰਮ ਨਹੀਂ ਮਿਲਦੇ।
ਹਾਂ, ਸਹੀ ਹੈ। ਆ ਰਿਹਾ, ਚੱਲ ਇੱਥੇ ਕੁ ਕਰੋ ਪੁੱਤ।
ਲੋ ਜੀ, ਦੇਖੋ ਜੀ, ਪੂਰਾ ਦੱਸਿਆ ਜਾ ਰਿਹਾ ਜਿਨ੍ਹਾਂ ਦੇ ਮਕਾਨ ਦੇ ਉੱਤੇ ਪ੍ਰਵਾਸੀ ਰਹਿ ਰਹੇ ਸੀ, ਉਹ ਇਸ ਵੇਲੇ ਜਿਹੜੇ ਦੌੜ ਚੁੱਕੇ ਆ
ਭਈਆ ਬਹੁਤ ਗੰਦ ਪਾਤਾ। ਇੱਕ ਚਾਰ ਸਾਲ ਦਾ ਉੱਥੇ ਬੇ- ਅਹ, ਮੁੰਡਾ ਮਾਰ ਦਿੱਤਾ, ਹੁਸ਼ਿਆਰਪੁਰ ਮਾਰ ਦਿੱਤਾ।
ਹੁਸ਼ਿਆਰਪੁਰ ਦੇ ਵਿੱਚ।
ਅੱਜ ਇੱਥੇ ਕਾਂਡ ਕਰ ਦਿੱਤਾ ਭਈਆਂ ਨੇ। ਕੱਲ ਨੂੰ ਕੋਈ ਬੱਚਾ ਅਸੀਂ ਕੱਢਣ ਜੋਗੇ ਨਹੀਂ ਹੈਗੇ, ਕੱਲ ਨੂੰ ਬੱਚਾ ਕੱਢਣ ਜੋਗੇ ਨਹੀਂ ਹੈਗੇ।
ਇਹਦਾ ਮਤਲਬ ਕੁੜੀਆਂ ਸੇਫ ਹੈ ਨਹੀਂ ਇੱਥੇ। ਕੁੜੀਆਂ ਨੂੰ ਬਾਹਰ ਨਹੀਂ ਕੱਢ ਸਕਦੇ। ਕੀ ਬੱਚਿਆਂ ਨੇ ਖੇਡਣਾ ਨਹੀਂ ਹੈਗਾ ਯਾਰ।
ਇੱਥੇ ਨਹੀਂ ਰਹਿਣਾ ਚਾਹੀਦਾ ਬੱਚੇ, ਇੱਥੇ ਨਹੀਂ ਰਹਿਣਾ ਚਾਹੀਦਾ ਕਿਸੇ ਨੂੰ ਵੀ। ਭਈਆ ਕੱਢਣਾ ਚਾਹੀਦਾ ਇਸੇ ਐਸੀ ਮੁਹੱਲੇ ਵਿੱਚੋਂ ਬਸ।
ਗੰਦ ਪਾ ਕੇ ਰੱਖ ਦਿੱਤਾ ਹੋਇਆ ਆ।
ਇੱਥੇ ਗੰਦ ਪੈ ਗਿਆ ਮੁਹੱਲਿਆਂ ਦਾ ਬਹੁਤ ਜ਼ਿਆਦਾ। ਅਸੀਂ ਭਈਏ ਨਹੀਂ ਰੱਖਣੇ ਇੱਥੇ।
ਇਹ ਜਿਸ ਕੁਆਟਰ 'ਚ ਰਹਿ ਰਹੇ, ਕਿੰਨੇ ਕੁ ਮਕਾਨ ਸੀ ਪ੍ਰਵਾਸੀਆਂ ਦੇ?
ਇਹ ਉਹਨਾਂ ਉਹ ਪਿੱਛੇ ਰਹਿੰਦੇ ਆ, ਉਹਨਾਂ ਦੇ ਕੁੱਤੇ ਆ ਉਹਨਾਂ ਦੇ।
ਬਹੁਤ ਰਹਿੰਦੇ ਆ ਜੀ, ਬਹੁਤ ਰਹਿੰਦੇ,
ਅੱਬਾ ਇੱਧਰ ਆਵੋ, ਦੱਸੋ।
ਬਹੁਤ ਰਹਿੰਦੇ। ਮੈਂ ਤਾਂ ਬਹੁਤ ਕਰ ਬੈਠੀ ਆ, ਮੈਂ ਹੀ ਤਾਂ ਪੁਲਿਸ ਬਣਾਈ ਆ।
ਹਾਂ,
ਹੂੰ ਉਧਰ ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ ਇੱਥੇ?
ਹਾਂਜੀ।
ਉੱਥੇ ਜਾਂਦਾ ਨਹੀਂ ਕੋਈ ਵੀ, ਉੱਥੇ ਜਾਂਦਾ ਨਹੀਂ ਕੋਈ ਵੀ ਉਹਨਾਂ ਦੇ ਘਰ।
ਹੂੰ ਹੂੰ
ਉਹਨਾਂ ਘਰ ਜਾ ਕੇ ਕਾਰਵਾਈ ਹੋਵੇ ਤੇ ਉੱਥੇ ਕੱਢੋ ਬ- ਬੰਦੇ ਬਾਹਰ ਬਸ।
ਹੂੰ ਹੂੰ ਅ, ਬਿਲਕੁਲ ਦੇਖ ਸਕਦੇ ਹੋ, ਦੱਸਿਆ ਜਾ ਰਿਹਾ ਉਸ ਇਲਾਕੇ ਦੇ ਵਿੱਚ ਜਿਸ ਜਗ੍ਹਾ ਦੇ ਵਿੱਚ ਪ੍ਰਵਾਸੀ ਰਹਿ ਰਹੇ ਆ, ਉਸ ਜਗ੍ਹਾ ਤੇ ਕੋਈ ਨਹੀਂ ਜਾਂਦਾ।
ਦਸ ਦਸ ਸੱਤ ਸੱਤ ਸਾਲ ਦੀਆਂ ਬੱਚੀਆਂ ਦਾ
ਪਰ ਦੇਖੋ ਜੀ, ਪ੍ਰਵਾਸੀਆਂ ਵੱਲੋਂ ਹੀ ਜਿਹੜਾ ਇੱਕ ਬੱਚੀ ਨਾਲ ਦੁਸ਼ਟ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਪੂਰਾ ਮਹੱਲਾ ਨਿਵਾਸੀ ਦੇਖੋ ਜੀ।
ਕੋਈ ਮੰਦਭਾਗੀ ਘਟਨਾ ਹੁੰਦੀ ਆ ਕਿ ਦੇਖੋ, ਇੱਕ ਚਾਰ ਸਾਲ ਪੰਜ ਸਾਲ ਦੇ ਬੱਚੇ ਨਾਲ, ਹੁਣ ਵੀ ਦੇਖੋ ਮੀਡੀਆ 'ਚ ਪਿੱਛੇ ਦੋ ਤਿੰਨ ਬੱਚਿਆਂ ਨਾਲ ਇੱਦਾਂ ਦਾ ਕਾਂਡ ਹੋ ਚੁੱਕਾ ਵਾ। ਵੀ ਪ੍ਰਸ਼ਾਸਨ ਨੂੰ ਚਾਹੀਦਾ ਵਾ, ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ, ਇਸ ਤਰ੍ਹਾਂ ਦੇ ਬੰਦਿਆਂ ਨੂੰ ਬਖਸ਼ਿਆ ਨਾ ਜਾਵੇ, ਇੱਦਾਂ ਦੇ ਬੰਦਿਆਂ ਨੂੰ ਮਾਰ ਦੇਣਾ ਚਾਹੀਦਾ। ਐਟ the spot ਇਹਨਾਂ ਵਾਸਤੇ ਇੱਕ ਸਪੈਸ਼ਲ ਕਾਨੂੰਨ ਲੱਗਣਾ ਚਾਹੀਦਾ ਵਾ। ਜਿਹੜਾ ਕਿਸੇ ਨਾਬਾਲਿਗ ਬੱਚੇ ਨਾਲ, ਕਿਸੇ ਪੰਜ ਸਾਲ ਦੇ ਬੱਚੇ ਨਾਲ, ਸੱਤ ਸਾਲ ਦੇ ਬੱਚੇ ਨਾਲ ਕੋਈ ਗਲਤ ਕਰਮ ਕਰਦਾ ਵਾ, ਉਹਨੂੰ ਐਟ the spot ਉਹਨੂੰ ਮਾਰ ਦਿਓ, ਉਹਦੀ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ, ਉਹਨੂੰ ਮਾਰ ਦੇਣਾ ਚਾਹੀਦਾ ਵਾ।
ਹੂੰ
ਜਿਹੜਾ ਸਾਡੇ ਸਮਾਜ ਨੂੰ ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਕੰਜਕਾਂ ਪੂਜਦੇ, ਘਰੇ ਇਦਾਂ ਦੇ ਦੁਸ਼ਟ ਕਰਮ ਕਰਦੇ ਆ। ਉਹ ਫਿਰ ਉਹ ਚੈਲੰਜ ਕਰਕੇ ਗਿਆ, ਮਹੱਲੇ ਦੀਆਂ ਜਨਾਨੀਆਂ ਸਾਡੀਆਂ ਦੱਸਦੀਆਂ, ਸਾਡੀਆਂ ਭੈਣਾਂ ਭਰਜਾਈਆਂ ਖੜੀਆਂ ਵਾ, ਉਹ ਚੈਲੰਜ ਕਰਕੇ ਗਿਆ, ਕਹਿੰਦਾ ਮੈਂ ਵਾਪਸ ਆਉਂਗਾ ਔਰ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਮਾਰਿਆ ਜਾਂ ਜਿਨ੍ਹਾਂ ਨੇ ਮੈਨੂੰ ਅਰੈਸਟ ਕਰਾਇਆ, ਮੈਂ ਉਹਨਾਂ ਦਾ ਬਦਲਾ ਲਊਂਗਾ।
ਹੂੰ
ਤੇ ਆਪਾਂ ਕਿੱਥੇ ਖੜੇ, ਸਾਡਾ ਸਮਾਜ ਕਿੱਥੇ ਜਾਂਦਾ ਪਿਆ ਵਾ? ਆਪਾਂ ਨੂੰ ਸਮਾਜ ਨੂੰ ਕੀ ਦੇਣ ਦੇਵਾਂਗੇ? ਆਪਾਂ ਇਹ ਦੇਣ ਦਿਆਂਗੇ ਕਿ ਇਹਨਾਂ ਦੇ ਪ੍ਰਵਾਸੀ ਲਿਆ ਕੇ ਇਹਨਾਂ ਦਾ ਨਾਸ, ਇਹਨਾਂ ਨੇ ਸਾਡੇ ਇਲਾਕਿਆਂ ਦਾ ਨਾਸ ਕਰਤਾ। ਨਸ਼ਾ ਇਹ ਵੇਚਦੇ ਆ, ਨਸ਼ਾ ਇਹ ਪੀਂਦੇ ਆ, ਨਿੱਕੇ ਨਿੱਕੇ ਬੱਚੇ ਸਾਡੇ ਚੁੱਕਦੇ ਆ। ਤੁਸੀਂ ਦੇਖੋ ਤਾਂ ਸਹੀ ਜਾ ਕੇ ਦੇਵਤਲਾ ਮੰਦਰ ਦੇ ਬਾਹਰ ਕਿੰਨੇ ਨਿੱਕੇ ਨਿੱਕੇ ਬੱਚੇ ਪ੍ਰਵਾਸੀਆਂ ਨੇ ਉੱਥੇ ਲਿਆਂਦੇ, ਪਤਾ ਨਹੀਂ ਕਿਹਦਾ ਕਿਹਦਾ ਬੱਚਾ ਚੱਕ ਕੇ ਲਿਆਂਦਾ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਸੇ ਕੀਮਤ 'ਚ ਵੀ ਇਹਨਾਂ ਨੂੰ ਨਹੀਂ ਛੱਡਿਆ ਜਾਣਾ ਚਾਹੀਦਾ। ਇਹਨਾਂ ਵਾਸਤੇ ਸਪੈਸ਼ਲ ਕਾਨੂੰਨ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਕਿਸੇ ਨਿੱਕੇ ਜਿਹੇ ਬੱਚੇ ਨਾਲ ਇੱਦਾਂ ਦਾ ਦੁਸ਼ਟ ਕਰਮ ਕਰਦਾ, ਉਹਨੂੰ ਐਟ the spot ਮਾਰ ਦੇਣਾ ਚਾਹੀਦਾ ਉਹਨੂੰ।
ਕੱਲ ਕੱਲ
ਇਹ ਸੱਪ ਪਾਲਣੇ ਨਹੀਂ ਚਾਹੀਦੇ,
ਇੱਕ ਮੁੰਡਾ ਵੀ ਮਾਰਿਆ
ਹਾਂ
ਹੱਥ ਜੋੜ ਕੇ ਬੇਨਤੀ ਆ।
ਕੱਲ, ਇੱਕ ਮੁੰਡਾ ਵੀ ਮਾਰਿਆ ਕੱਲ।
ਹਾਂਜੀ ਮਾਤਾ ਜੀ।
ਦੱਸੋ, ਨਿੱਕੇ ਨਿੱਕੇ ਬੱਚੇ ਨਹੀਂ ਮਾਰਦੇ ਪਏ ਆ, ਇਹਨਾਂ ਨੂੰ ਨਹੀਂ ਬਖਸ਼ਣਾ ਚਾਹੀਦਾ। ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਖਤ ਕਾਨੂੰਨ ਬਣਾਓ, ਇਹਨਾਂ ਦੇ ਬੰਦਿਆਂ ਨੂੰ ਨਾ ਬਖਸ਼ੋ ਤੇ ਤਾਂ ਹੀ ਸਾਡਾ।
ਸਰ, ਇੱਕ ਸਵਾਲ ਦੇਣ ਲੱਗਾ ਤੁਹਾਨੂੰ ਮੈਂ, ਜੇ ਕਾਨੂੰਨ ਸਹੀ ਨਹੀਂ ਹੈਗਾ ਤਦੇ ਇਹਨਾਂ ਦੇ ਹੌਸਲੇ ਵਧੇ ਪਏ ਆ
ਹਾਂ, ਇਹ ਤਾਂ ਹੀ
ਦੇਖੋ,
ਕਿ ਪੰਜਾਬੀਆਂ ਦੇ
ਵਧੀਆ।
ਚੈਲੰਜ ਕਰਦਾ ਗਿਆ ਵਾ।
ਬੱਚੇ ਛੱਡ ਰਹੇ।
ਦੇਖੋ, ਜਿਹੜੇ ਪੁ- ਉਹ ਵੀ ਆ, ਕਾਨੂੰਨ ਵੀ ਆ, ਉਹ ਵੀ ਨਹੀਂ ਸਾਥ ਦੇ ਰਿਹਾ ਕਿਸੇ ਦਾ।
ਹੂੰ ਜੇ ਸਾਥ ਦਿੱਤਾ ਹੁੰਦਾ ਅੱਜ ਨੌਬਤ ਨਹੀਂ ਦੇਖਣੀ ਪੈਣੀ ਹੈ ਇਹ ਵਾਲੀ।
ਨਹੀਂ ਦਿੰਦਾ, ਨਹੀਂ ਦਿੰਦਾ, ਆਪਾਂ ਖੁਦ ਕਵਾਂਗੇ ਨਹੀਂ ਦਿੰਦਾ। ਮਜ਼ਾਕ ਬਣਾਉਂਦਾ ਹੈ ਉਹ ਵੀ ਸਭ ਦਾ।
ਹੂੰ ਹੂੰ
ਉਹ ਸਾਥ ਦੇਵੇ ਤੇ ਇੱਥੇ ਮੁਹੱਲੇ ਵਿੱਚ ਕੁਛ ਨਾ ਏਦਾਂ ਕੰਮ ਹੋਵੇ ਬਸ।
ਹੂੰ ਹੂੰ
ਸਾਡੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅੱਗੇ, ਆਪਣੇ ਪੁਲਿਸ ਡਿਪਾਰਟਮੈਂਟ ਅੱਗੇ। ਸਾਡੇ ਪੁਲਿਸ ਦੇ ਵਿੱਚ ਆਲਾ ਅਫਸਰ ਆ, ਬਹੁਤ ਵਧੀਆ ਅਫਸਰ ਆ, ਵਧੀਆ ਕੰਮ ਕਰਦੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ।
ਕਿਉਂਕਿ ਇੱਕ ਬੰਦਾ ਸ਼ਰਮਿੰਦਾ ਹੁੰਦਾ ਹੈ ਕਿ ਚਲੋ ਗਲਤ ਕੰਮ ਕਰ ਰਿਹਾ।
ਉਹ ਚੈਲੰਜ ਕਰਕੇ ਗਿਆ ਵਾ, ਉਹ ਕਹਿ ਕੇ ਗਿਆ ਮਹੱਲਾ ਨਿਵਾਸੀਆਂ ਨੂੰ, ਹਾਂ, ਕਹਿੰਦਾ ਮੈਂ ਇੱਕ ਘੰਟਾ 'ਚ ਬਾਹਰ ਆ।
ਹੂੰ ਕਿ ਇੱਕ ਘੰਟੇ 'ਚ ਕਹਿੰਦਾ ਬਾਹਰ ਆ ਜਾਣਾ ਜੀ ਉਹ, ਕੋਈ ਸ਼ਹਿ ਪਿੱਛੇ?
घंटे में मैं बाहर आ जाऊंगा,
ਘੰਟੇ ਮੈਂ ਬਾਹਰ ਆ ਗਏ।
ਹਾਂਜੀ,
कह रहा है घंटे में मैं बाहर आ जाऊंगा।
ਕੋਈ ਸ਼ਹਿ ਹੈਗੀ ਉਹਦੇ ਤੇ? ਹਲੇ ਵੀ ਪ੍ਰਵਾਸੀ ਕੋਈ ਸ਼ਹਿ ਕਰ ਰਿਹਾ।
ਸ਼ਹਿ ਹੋਊਗੀ ਤਾਂ ਪਈ ਆ।
हाँ।
आपके आपके पास ही रहता, बगल में रहता?
नहीं भैया, मैं उधर रहती।
आपके सामने बोल के गया था?
हाँ जी, कह रहा है मैं घंटे में बाहर आ
क्या कह रहा था?
ਘੰਟੇ ਮੈਂ ਮੈਂ ਕਹਿੰਦਾ ਬਾਹਰ ਆਇਆ ਤੇ
जाऊंगा।
ਹੂੰ ਕੋਈ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਉਹਨੇ ਕੋਈ?
ਮਗਰ ਪੁਲਿਸ ਵਾਲੇ ਦਾ ਹੋਊਗਾ ਹੱਥ ਦਾ ਫੇਰ। ਨਸ਼ੇ ਉਹ ਨਹੀਂ ਆਪਾਂ ਨੂੰ ਪਤਾ,
ਨਸ਼ਾ ਕਰਦੇ ਵੀ ਆ, ਪੀਂਦੇ ਵੀ ਆ, ਨਸ਼ੇ ਵੇਚਦੇ ਵੀ ਆ।
ਉਹ ਨਹੀਂ ਆਪਾਂ ਨੂੰ ਪਤਾ ਨਸ਼ਾ ਕੀਤਾ ਕੀ ਕੀਤਾ।
ਇਸ ਇਹਨਾਂ ਦੇ ਪ੍ਰਵਾਸੀਆਂ ਦੇ ਇੰਨੇ ਹੌਸਲੇ ਵਧੇ ਹੋਏ ਆ, ਇਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ ਪਾਪਾ ਜੀ।
ਨਸ਼ਾ ਵੇਚਦੇ ਜ਼ਿਆਦਾ, ਬਹੁਤ ਜ਼ਿਆਦਾ ਵੇਚਦੇ ਆ।
ਅੱਛਾ, ਨਸ਼ਾ ਵੇਚਦੇ ਆ।
ਭਈਆ ਵੇਚਦਾ, ਗਲੀ ਉਹ ਸਾਰੀ ਗਲੀ ਮਾ ਸਾਰੀ ਭਰੀ ਪਈ ਆ, ਉਹਨੂੰ ਕੋਈ ਕਹਿ ਨਹੀਂ, ਕੋਈ ਸੁਣਦਾ ਨਹੀਂ।
ਹੂੰ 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 ਆ ਬਿਲਕੁਲ। ਇਹ ਕਿਹੜਾ ਇਲਾਕਾ ਪੈਂਦਾ ਸਰ ਇਹ ਵਾਲਾ?
ਬਸਤੀ ਭੂਰੇ ਖਾਂ ਜੀ,
ਬਸਤੀ ਭੂਰੇ ਖਾਂ ਜੀ।
ਬਸਤੀ ਭੂਰੇ ਖਾਨ ਵਿੱਚ।
ਆਪਣੀ ਇਹਨਾਂ ਬਸਤੀ ਭੂਰੇ
ਆ ਬਿਲਕੁਲ, ਇਹ ਬਸਤੀ ਭੂਰੇ ਖਾਨ ਦੇ ਇਲਾਕੇ ਦੇ ਵਿੱਚ ਖੜੇ ਆ, ਜਿੱਥੇ ਇੱਕ ਪ੍ਰਵਾਸੀ ਨੂੰ ਬੰਨਿਆ ਹੋਇਆ ਸੀ, ਕਿਉਂਕਿ ਉਹਦੀ ਮਾਂ ਨੇ ਲੜਕੀ ਦੀ, ਉਹਨੇ ਖੁਦ ਹੀ ਜਿਹੜਾ ਬੜੇ- ਦੱਸਿਆ ਨਾਬਾਲਗ ਬੱਚਾ ਸੀ ਜਿਹੜਾ ਉਹਨੂੰ ਬਾਥਰੂਮ ਦੇ ਵਿੱਚ ਲੈ ਕੇ ਗਿਆ ਸੀ, ਉਹਦੀ ਮਾਂ ਨੇ ਰੰਗੀ ਹੱਥੀਂ ਜਿਹੜਾ ਫੜਿਆ ਸੀ ਬੰਦੇ ਨੂੰ।
इनको वो करो, रोक लगाओ कोई। आज ये इसके साथ हुआ।
ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਬਸਤੀ ਭੂਰੇ ਖਾਨ ਦੇ ਵਿੱਚ ਇੱਕ ਪ੍ਰਵਾਸੀ ਨੂੰ ਫੜਿਆ ਰੰਗੀ ਹੱਥੀਂ। ਤੇ ਮਾਤਾ, ਕਿੱਦਾਂ ਦੇਖਦੇ ਹੋ ਕਿ ਪ੍ਰਵਾਸੀਆਂ ਦੇ ਜਿਹੜੇ ਹੌਸਲੇ ਵਧੇ ਪਏ ਆ?
ਭਾਈ, ਮੈਂ ਤੇ ਕੁਛ ਦੇਖਿਆ ਨਹੀਂ ਹੈਗਾ।
ਪਰ ਕਿੱਦਾਂ ਦੇਖਦੇ ਹੋ ਕਿ ਪ੍ਰਵਾਸੀਆਂ ਨੂੰ ਬੱਚੇ ਬੱਚੇ ਕੱਢਣੇ ਮੁਸ਼ਕਲ ਹੋ ਗਏ ਛੋਟੇ ਛੋਟੇ ਹੁਣ ਘਰਾਂ ਤੋਂ ਬਾਹਰ ਹੀ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਇਦਾਂ ਦਾ ਮਾਮਲਾ ਹਲੇ ਸ਼ਾਂਤ ਹੋਇਆ ਨਹੀਂ ਤੇ ਹੁਣ ਜਲੰਧਰ ਦੇ ਵਿੱਚ ਇਦਾਂ ਦਾ ਮਾਹੌਲ।
ਹਾਂ, ਮੁਸ਼ਕਲ, ਹਾਂਜੀ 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 ਹਾਂ, ਹਾਂਜੀ ਹਾਂਜੀ, ਹੋ ਗਿਆ, ਹੋ ਗਿਆ।
ਹੂੰ ਹਾਂਜੀ।
ਅੱਤ ਚੱਕੀ ਜੀ ਇਹਨਾਂ ਅੱਤ ਚੱਕੀ ਅੱਤ ਭਈਆ ਨੇ।
ਹੂੰ
ਇਹਨਾਂ ਨੂੰ ਮੈਂ ਕਹਿਣਾ, ਪੰਜਾਬੀਆਂ ਨੂੰ ਖਾਸ ਕਰਕੇ ਬੇਨਤੀ ਕਰਦਾ, ਇਹਨਾਂ ਨੂੰ ਕਿਰਾਏ ਤੇ ਕੋਈ ਕਮਰਾ ਵੀ ਨਾ ਦੇਵੇ।
ਹੂੰ
ਮੈਂ ਸਭ ਤੋਂ ਵਧੀਆ ਕੰਮ ਹੈ, ਕੋਈ ਲਾਲਚ ਨਾ ਲਾਓ।
ਹੂੰ
ਪ੍ਰਵਾਸੀ ਜਿਹੜਾ ਭਈਆ ਆਉਂਦਾ, ਉਹਨੂੰ ਹੱਥ ਜੋੜ, ਭਾਈ ਤੂੰ ਇੱਥੋਂ ਨਿਕਲ ਜਾ, ਸਾਡੇ ਕੋਲ ਸਾਡੇ ਕਮਰਾ ਹੀ ਹੈ ਨਹੀਂ।
ਹੂੰ
ਸਭ ਤੋਂ ਸਾਡੀ ਵੀ ਜ਼ਿਆਦਾ ਕਸੂਰ ਇਹ ਕਮਰਾ ਇਹਨਾਂ ਨੂੰ ਦੇ ਦਿੰਦੇ ਆ, ਕਮਰਾ ਨਹੀਂ ਦੇਣਾ ਚਾਹੀਦਾ।
ਹੂੰ ਮਤਲਬ ਕਿ ਦਸ ਦਸ ਪੰਦਰਾਂ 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 ਕਮਰੇ ਪਾ ਲੈਣੇ, ਇਹਨਾਂ ਨੂੰ ਦੇ ਦਿੰਦੇ ਆਪਣੇ।
ਪਰ ਪੰਦਰਾਂ ਕਮਰੇ ਕਿਰਾਏ ਦੇ ਪਾ ਦਿੰਦੇ ਆ ਤੇ ਪ੍ਰਵਾਸੀ ਵੜ ਜਾਂਦੇ ਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।